ਇਹ ਕਹਿੰਦੇ ਸਾਡੇ ਬੱਚੇ ਤੁਹਾਡੀਆਂ ਵੀਡੀਓ ਬਾਬਾ ਜੀ ਬਹੁਤ ਦੇਖਦੇ ਆ। ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਜ਼ਰੂਰ ਵੀ ਬੱਚਿਆਂ ਦੀ ਵੀਡੀਓ ਬਣਵਾਵਾਂਗੇ।
ਠੀਕ ਹੈ ਜੀ।
ਇਹ ਬੱਚਿਆਂ ਦਾ ਖੂਨ ਵੱਧ ਗਿਆ ਜਦ ਹੀ ਖੁਸ਼ ਹੋ ਗਏ।
ਹੂੰ ਲੈ
ਆਲੀਆ ਨੇ ਤੇਰਾ ਨਾਂ ਤੇਰਾ ਨਾਂ ਕੀ ਆ?
ਹੈ।
ਰਿਹਾਨ ਖਾਨ ਇਹਦਾ ਨਾਂ। ਇਹਦਾ ਨਾਂ ਹੈਗਾ ਜੀ ਫਤਿਹਵੀਰ ਸਰਹੰਦ ਤੋਂ। ਬੱਚਿਆਂ ਨੂੰ ਲਿਆਓ, ਉਹਨਾਂ ਦੇ ਅੰਦਰ ਸ਼ੌਂਕ ਪੈਦਾ ਹੋਵੇ ਜਾਨਵਰ ਪਾਲਣ ਦਾ। ਹੁਣ ਜਿਵੇਂ ਫਤਿਹਵੀਰ ਹੈ, ਪੜ੍ਹਾਈ ਵੀ ਕਰਦਾ, ਉਹ ਤਕਰੀਬਨ ਮੈਨੂੰ ਲੱਗਦਾ ਇਹਨਾਂ ਨੂੰ ਪਾਲਣਗੇ ਤੇ ਕਿੱਤੇ ਨਾਲ ਜੁੜਨਗੇ, ਵਿਹਲੜਾ ਲੋਕਾਂ ਤੋਂ ਬਚਣਗੇ, ਨਸ਼ਿਆਂ ਤੋਂ ਬਚਣਗੇ। ਜਿਹਨੇ ਸੱਥਾਂ ਵਿੱਚ ਬਹਿੰਦੇ ਆ ਉਹ ਨਹੀਂ ਬਹਿਣੇ ਚਾਹੀਦੇ। ਇੱਧਰ ਆ ਜਾ, ਆ ਛੱਡ, ਇੱਧਰ ਨੂੰ ਆ, ਇਹਨਾਂ ਨੇ ਖਿੱਚ ਗਾਂਹ ਨੂੰ ਕਰ ਇਹਨੂੰ, ਇੱਥੇ ਕਰ ਲਾ।
ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੁੱਲਾਪੁਰ ਪਹੁੰਚੇ ਹੋਇਆਂਗੇ ਬੱਕਰੀਆਂ ਦੀ ਮੰਡੀ, ਤੁਸੀਂ ਜਾਣਦੇ ਹੋ ਵੀ ਸ਼ਨੀਵਾਰ ਨੂੰ ਲੱਗਦੀ ਹੈ, ਹੁਮ ਹੁਮਾ ਕੇ ਪਹੁੰਚਿਆ ਕਰੋ। ਮੰਡੀ 'ਚ ਖਾਸ ਗੱਲਬਾਤ ਅੱਜ ਕੀ ਆ, ਬੱਚੇ ਸੀਗੇ, ਕਹਿੰਦੇ ਅਸੀਂ ਵੀਡੀਓ ਬਣਵਾਉਣੀ ਆ। ਮੈਂ ਭਾਈ ਪੈਸੇ ਲੱਗਣਗੇ, ਇਹ ਗੱਲ ਆ ਗਈ। ਇਹ ਕਹਿੰਦੇ ਅਸੀਂ ਪੈਸੇ ਦੇਣ ਨੂੰ ਤਿਆਰ ਆਂਗੇ। ਹੁਣ ਇਹਨਾਂ ਤੋਂ ਮੈਂ ਪੰਦਰਾਂ ਸੌ ਰੁਪਈਆ ਲੈ ਲਿਆਗਾ, ਕੁੜੀ ਤੋਂ ਪੰਜ ਸੌ ਲੈ ਲਿਆ, ਹਜ਼ਾਰੇ ਤੋਂ ਲੈ ਲਿਆ, ਪੰਜ ਸੌ ਇਹ ਤੋਂ ਵੀ ਲੈ ਲੂੰਗਾ, ਠੀਕ ਹੈ। ਤੇ ਅੱਜ ਵੀਡੀਓ ਬਣਾ ਰਹੇ ਆਂਗੇ ਆਪਾਂ ਮੁੱਲਾਪੁਰ ਮੰਡੀ ਤੋਂ। ਬਾਬਾ ਜੀ ਨੇ ਇਹਨਾਂ ਨੂੰ ਪੱਠ ਦਵਾਈ ਆ। ਆਪਾਂ ਕਹਿੰਦੇ ਆ ਵੀ ਕੀ ਗੱਲਬਾਤ ਹੈਗੀ, ਉਹ ਬਾਬਾ ਜੀ ਤੋਂ ਪੁੱਛਦੇ ਆ। ਚਲੋ ਮੈਂ ਕਾਹਨੂੰ ਦੱਸਣੀਗੀ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਰਸੇਮ ਸਿੰਘ ਜੀ ਬਹੁਤ ਬਹੁਤ ਧੰਨਵਾਦ।
ਹਾਂਜੀ
ਆਪਾਂ ਤੁਸੀਂ ਦੱਸ ਹੀ ਦਿੱਤਾ ਕਿ ਆਪਾਂ ਮੁੱਲਾਪੁਰ ਬੱਕਰਾ ਮੰਡੀ ਤੇ ਬੈਠੇ ਆ, ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਆ।
ਹਾਂ ਹਾਂਜੀ
ਇਹ ਮੰਡੀ ਦੀ ਲੋਕੇਸ਼ਨ ਪਹਿਲਾਂ ਦੱਸ ਦਈਏ ਕਿਉਂਕਿ ਆਪਾਂ ਗੱਲਾਂ 'ਚ ਭੁੱਲ ਜਾਣੇ ਆ।
ਹਾਂਜੀ
ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ। ਇਹ ਮੰਡੀ ਤਲਵੰਡੀ ਖੁਰਦਵਾਰ ਵਾਲੇ ਰੋਡ ਤੇ ਲੱਗਦੀ ਆ।
ਹੂੰ ਜੀ
ਤਲਵੰਡੀ ਧਾਮ ਵਾਲਾ ਰੋਡ ਵੀ ਕਹਿ ਦਿੰਦੇ ਆ। ਖੇਤਾਂ ਦੇ ਵਿੱਚ ਇਹ ਮੰਡੀ ਲੱਗਦੀ ਆ।
ਹੂੰ
ਮੇਰੇ ਵੀਰ ਫਿਰੋਜ਼ਪੁਰ ਰੋਡ ਤੋਂ ਆਓ, ਜਿਨ੍ਹਾਂ ਨੇ ਫਿਰੋਜ਼ਪੁਰ ਕੰਨੀ ਆਉਣਾ ਖੱਬੇ ਨੂੰ ਮੁੜ ਪਿਓ, ਜਿਨ੍ਹਾਂ ਨੇ ਲੁਧਿਆਣੇ ਵਾਲੇ ਪਾਸੇ ਆਉਣਾ ਉਹ ਸੱਜੇ ਪਾਸੇ ਨੂੰ ਮੁੜ ਪੈਣਾ। ਤੇ ਨਾਲ ਹੀ ਰੋਡ ਤੋਂ ਮੁੜ ਕੇ ਤਕਰੀਬਨ ਡੇਢ ਤੇ ਦੋ ਕਿਲੋਮੀਟਰ ਦੇ ਵਿੱਚ ਵਿੱਚ ਇਹ ਮੰਡੀ ਦਾ ਸਫ਼ਰ ਆ ਸਾਰਾ ਹੀ।
ਹੂੰ
ਤੇ ਜਿਹੜੀ ਆ ਤੁਸੀਂ ਗੱਲ ਕਰਦੇ ਹੋ ਜੀ ਬੱਚਿਆਂ ਦੀ, ਮੈਂ ਮੈਂ ਸਭ ਤੋਂ ਪਹਿਲਾਂ ਜੀ ਇਹ ਆਪਣੇ ਆਏ ਵੀਰ, ਇਹਨਾਂ ਦੇ ਦਾਦਾ ਜੀ ਜਾਂ ਇਹਨਾਂ ਦੇ ਜਿਹੜੇ ਮਾਪੇ ਨਾਲ ਆਏ ਨੇ, ਇਹ ਕਹਿੰਦੇ ਸਾਡੇ ਬੱਚੇ ਤੁਹਾਡੀਆਂ ਵੀਡੀਓ ਬਾਬਾ ਜੀ ਬਹੁਤ ਦੇਖਦੇ ਆ।
ਇੱਧਰ ਕਰੋ ਇਹਨੂੰ ਮਾੜਾ ਜਿਹਾ। ਹਾਂ
ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਜ਼ਰੂਰ ਵੀ ਬੱਚਿਆਂ ਦੀ ਵੀਡੀਓ ਬਣਵਾਵਾਂਗੇ।
ਠੀਕ ਹੈ ਜੀ।
ਇਹ ਬੱਚਿਆਂ ਦਾ ਖੂਨ ਵੱਧ ਗਿਆ ਜਦ ਹੀ ਖੁਸ਼ ਹੋ ਗਏ ਵੀ ਸਾਡੀ ਅੱਜ ਵੀਡੀਓ ਬਣਨੀ ਆ।
ਹੂੰ ਲੈ ਠੀਕ ਹੈ ਜੀ।
ਤਰਸੇਮ ਸਿੰਘ ਜੀ, ਹਰੇਕ ਬੰਦੇ ਨੂੰ ਚਾਅ ਵਾ, ਹਰੇਕ ਬੰਦੇ ਨੂੰ ਮਾਣ ਹੁੰਦਾ।
ਹੂੰ ਹੂੰ
ਇਹ ਤਾਂ ਫੇਰ ਬੱਚੇ ਆ। ਇਹ ਹੈਗਾ ਜੀ ਆਲੀਆ। ਆਲੀਆ ਨੇ ਤੇਰਾ ਨਾਂ ਤੇਰਾ ਨਾਂ ਕੀ ਆ?
ਹੈ।
ਰਿਹਾਨ ਖਾਨ ਇਹਦਾ ਨਾਂ। ਇਹਦਾ ਨਾਂ ਹੈਗਾ ਜੀ ਫਤਿਹਵੀਰ ਸਰਹੰਦ ਤੋਂ। ਤੇ ਇਹ ਕਿਹੜੀ ਜਗ੍ਹਾ ਤੋਂ ਬੱਚੇ ਜੀ?
ਇਹ ਆਪਣੇ ਉਧਰ ਹੀ ਰੋਡੀਵਾਲ ਪਿੰਡ।
ਰੋਡੀਵਾਲ ਪਿੰਡ ਆ ਜੀ, ਮੇਰੇ ਖਿਆਲ ਮਲੇਰਕੋਟਲਾ ਸਾਈਡ ਆ ਜੀ।
ਹਾਂਜੀ ਹਾਂਜੀ।
ਤੇ ਉਧਰੋਂ ਆਏ ਨੇ। ਦੇਖੋ ਇਹ ਬੱਚਿਆਂ ਦੇ ਮਨ ਦੇ ਵਿੱਚ ਆ ਸੀ, ਇਹ ਬੱਚਾ ਅੱਜ ਪੱਠ ਲੈਣ ਆਇਆ ਆਪਦੇ ਫਾਦਰ ਸਾਹਿਬ ਦੇ ਨਾਲ ਵੀ ਮੈਂ ਪੱਠ ਲੈ ਕੇ ਜਾਣੀ ਆ, ਪੱਠ ਪਾਲਣੀ ਆ।
ਹੂੰ
ਇਹ ਦੁੱਧ ਚੌਂਕ ਦੀ ਪੱਠ ਲੈ ਰਹੇ ਸੀਗੇ, ਤਕਰੀਬਨ ਉਹ ਵੀ ਛੇ ਸੱਤ ਹਜ਼ਾਰ ਦੀ ਮਿਲਣੀ ਸੀ।
ਹੂੰ
ਇਹ ਪੱਠ ਇਹਨਾਂ ਨੂੰ ਆਪਾਂ ਲੈ ਕੇ ਦਿੱਤੀ ਆ ਜੀ। ਦੋ ਦੰਦ ਪੱਠ ਆ, ਚੌਂਤੀ ਇੰਚ ਹਾਈਟ ਆ, ਤੇ ਚਾਹੇ ਛੇ ਮਹੀਨਿਆਂ ਨੂੰ ਇਹਨੂੰ ਕ੍ਰਾਸ ਕਰਾ ਲੈਣ ਵਧੀਆ ਸਾਂਭ ਕੇ।
ਹੂੰ ਹੂੰ
ਤੇ ਬਾਕੀ ਰਹੀ ਗੱਲ ਜੀ ਬੱਚਿਆਂ ਦੀ ਵੀਡੀਓ ਦੀ, ਮੈਂ ਇਹ ਕਹਿਣਾ ਵੀ ਬੱਚਿਆਂ ਨੂੰ ਲੈ ਕੇ ਆਓ।
ਹੂੰ
ਜਿੰਨੇ ਵੀ ਦੇਖ ਰਹੇ ਹੋ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਬੱਚਿਆਂ ਨੂੰ ਲਿਆਓ, ਉਹਨਾਂ ਦੇ ਅੰਦਰ ਸ਼ੌਂਕ ਪੈਦਾ ਹੋਵੇ ਜਾਨਵਰ ਪਾਲਣ ਦਾ। ਹੁਣ ਜਿਵੇਂ ਫਤਿਹਵੀਰ ਹੈ, ਪੜ੍ਹਾਈ ਵੀ ਕਰਦਾ, ਉਹ ਤਕਰੀਬਨ ਮੈਨੂੰ ਲੱਗਦਾ ਗਿਆਰਵੀਂ ਚ ਆ ਇਹ, ਚਲੋ ਵਧਾਈ ਦੇ ਪਾਤਰੋਂ।
ਪਹਿਲਾਂ ਕਿੰਨੇ ਬੱਚੇ ਨੇ?
ਗਿਆਰਵੀਂ ਚ ਬੀਏ ਪੜ੍ਹਾਓ, ਭਾਵੇਂ ਡਿਗਰੀ ਕਰਾਓ, ਪੜ੍ਹਾਈ ਵੀ ਜ਼ਰੂਰੀ ਆ ਸਮਾਜ ਦੇ ਅੰਦਰ, ਪਰ ਕਿੱਤਾ ਕਰਾਉਣਾ ਵੀ ਜ਼ਰੂਰੀ ਆ। ਪਹਿਲੇ ਬਜ਼ੁਰਗਾਂ ਵੱਲ ਝਾਤੀ ਮਾਰ ਲਓ, ਰੋਟੀ ਦੇ ਟਾਈਮ ਬਜ਼ੁਰਗ ਕਹਿੰਦਾ ਸੀ, ਮੈਂ ਚੱਲਿਆ ਖੱਤੇ ਨੂੰ ਰੇਹੜੀ ਜੋੜ ਕੇ ਬੁਲਦ ਲੈ ਕੇ, ਮੇਰੀ ਚਾਹ ਖੱਤੇ 'ਚ ਭੇਜ ਦਿਓ, ਰੋਟੀ ਖੱਤੇ 'ਚ ਭੇਜ ਦਿਓ। ਬਾਈ ਜੀ ਪੀ ਸਕਦਾ ਸੀ ਪਿਓ ਘਰੇ ਚਾਹ, ਰੋਟੀ ਵੀ ਖਾ ਸਕਦਾ ਸੀ ਬਾਪ ਘਰੇ, ਰੋਟੀ ਖਾ ਕੇ ਵੀ ਬੁਲਦ ਲਿਜਾ ਸਕਦਾ ਸੀ। ਇੱਕ ਉਹ ਸਿਆਣੇ ਬਜ਼ੁਰਗ ਸੀ, ਭਾਵੇਂ ਕਿ ਅਨਪੜ੍ਹ ਸੀ, ਉਹ ਸਿਆਣੇ ਸੀ, ਆਪਦੇ ਬੱਚਿਆਂ ਨੂੰ ਕਿੱਤੇ ਨਾਲ ਜੋੜਨ ਦੀ ਖਾਤਰ ਖੱਤੇ 'ਚ ਬੁਲਾਉਂਦੇ ਸੀ ਵੀ ਖੇਤ ਦੇ ਵਿੱਚ ਮੇਰੀ ਚਾਹ ਲੈ ਕੇ ਆ ਜਾ। ਜਦੋਂ ਖੱਤੇ 'ਚ ਪੁੱਤ ਜਾਊਗਾ, ਉਹਨੂੰ ਮੂਲੀ, ਸਲਗਮ, ਮੇਥੇ, ਪਾਲਕ, ਸਾਗ ਦਾ, ਝੋਨੇ ਦਾ, ਕਣਕ ਦਾ ਪਤਾ ਲੱਗਦਾ ਵੀ ਆਹ ਕਣਕ ਆ, ਝੋਨਾ ਵਾ, ਆਹ ਹਰਾ ਹਰਾ ਆ, ਮੇਰਾ ਬਾਪ ਏਕੜ ਬੀਜਦਾ ਤੇ ਏਕੜ ਵੱਢਦਾ, ਏਕੜ ਪਾਲਦਾ।
ਹੂੰ
ਜੇ ਹੁਣ ਤੁਸੀਂ ਬੱਚਿਆਂ ਨੂੰ ਮੰਡੀ ਵਿੱਚ ਲੈ ਕੇ ਆਓਗੇ, ਉਹਨਾਂ ਨੂੰ ਬੱਚਿਆਂ ਦੀ ਨੌਲੇਜ ਵਧੂਗੀ, ਇਹਨਾਂ ਦੀ ਨਸਲ ਬਾਰੇ ਪਤਾ ਲੱਗੂਗਾ, ਇਹ ਲੈ ਕੇ ਜਾਣਗੇ, ਇਹਨਾਂ ਨੂੰ ਪਾਲਣਗੇ ਤੇ ਕਿੱਤੇ ਨਾਲ ਜੁੜਨਗੇ, ਵਿਹਲੜਾ ਲੋਕਾਂ ਤੋਂ ਬਚਣਗੇ, ਨਸ਼ਿਆਂ ਤੋਂ ਬਚਣਗੇ।
ਹੱਥ ਫੇਰਦੇ ਨੇ।
ਜਿਹਨੇ ਸੱਥਾਂ ਵਿੱਚ ਬਹਿੰਦੇ ਆ ਉਹ ਨਹੀਂ ਬਹਿਣੇ ਚਾਹੀਦੇ, ਮੈਂ ਸਪਸ਼ਟ ਹੀ ਕਹਿ ਰਿਹਾ। ਬਜ਼ੁਰਗ ਬਹਿੰਦੇ ਆ ਬਹਿ ਜਾਣ, ਕਿਉਂਕਿ ਉਹ ਉਹਨਾਂ ਨੇ ਟਾਈਮ ਪਾਸ ਕਰਨਾ। ਛੋਟੇ ਬੱਚਿਆਂ ਨੂੰ ਵੀਹ ਸਾਲ ਤੱਕ ਬੱਚਿਆਂ ਨੂੰ ਸੱਥ ਵਿੱਚ ਨਹੀਂ ਬਹਿਣ ਦੇਣਾ ਚਾਹੀਦਾ, ਸਮਾਂ ਸਮਾਂ ਇੰਨਾ ਗਲਤ ਆ। ਇਸ ਲਈ ਮੈਂ ਵਧਾਈ ਦਿੰਦਾ ਇਹਨਾਂ ਦੇ ਜਿੰਨੇ ਵੀ ਮਾਂ ਪਿਓ ਇੱਥੇ ਬੱਚਿਆਂ ਨੂੰ ਲੈ ਕੇ ਆਏ ਨੇ, ਮੁੱਲਾਂਪੁਰ ਦੀ ਬੱਕਰਾ ਮੰਡੀ ਤੇ ਪਹੁੰਚੇ ਹੋ, ਸਾਰਿਆਂ ਦਾ ਹੀ ਧੰਨਵਾਦ। ਬਾਈ ਤਰਸੇਮ ਦਾ ਧੰਨਵਾਦ, ਸਾਡੇ ਵੀਰ ਆ ਬਲੈਤੀ ਟੀਵੀ ਵਾਲੇ, ਇਹਨਾਂ ਦਾ ਧੰਨਵਾਦ ਜਿਹੜੇ ਕਿ ਵੀਡੀਓ ਬਣਾਉਂਦੇ ਨੇ। ਸਾਡੀ ਮੰਡੀ ਦਾ ਨਾਮ ਦੂਰ ਦਰੇਡੇ ਤੱਕ ਜਾਂਦਾ, ਵਿਦੇਸ਼ਾਂ ਵਿੱਚ ਵੀ ਨਾਮ ਜਾਂਦਾ, ਕੈਨੇਡਾ ਅਮਰੀਕਾ ਦੇ ਵਿੱਚ ਗੂੰਜਾਂ ਪੈਂਦੀਆਂ ਵੀ ਮੁੱਲਾਂਪੁਰ ਮੰਡੀ ਬਹੁਤ ਵਧੀਆ ਮੰਡੀ ਆ। ਇੱਥੇ ਪੂਰੀ ਬਲੱਡ ਲਾਈਨ ਆਉਂਦੀ ਆ ਵੀਰੇ, ਬੀਟਲ ਤੇ ਕ੍ਰਾਸ ਬੀਟਲ ਸਭ ਤੋਂ ਜ਼ਿਆਦਾ ਮਾਲ ਜੇ ਆਉਂਦਾ ਤਾਂ ਮੁੱਲਾਂਪੁਰ ਦੀ ਮੰਡੀ 'ਚ ਆਉਂਦਾ। ਜਿੰਨੇ ਸਾਡੇ ਫਾਰਮਿੰਗ ਆ ਨਵੇਂ ਜੁੜਦੇ ਨੇ, ਇੱਥੋਂ ਮਾਲ ਲੈ ਕੇ ਜਾਂਦੇ ਆ, ਅਸੀਂ ਵੀ ਛੱਡ ਕੇ ਜਾਂਦੇ ਆ, ਉਹਨਾਂ ਕੋਲੇ ਪਹੁੰਚਦਾ ਕਰੀਦਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ, ਬੇਨਤੀ ਕਰਦੇ ਆ ਕਿ ਮੁੱਲਾਂਪੁਰ ਦੀ ਮੰਡੀ ਤੇ ਪਹੁੰਚਿਆ ਕਰੋ। ਤੇ ਇੱਕ ਜ਼ਰੂਰੀ ਬੇਨਤੀ, ਅਗਲੀ ਮੰਡੀ ਆ ਰਹੀ ਆ ਵੀਰੇ ਬਾਰਾਂ ਤਰੀਕ ਦੀ, ਬਾਰਾਂ ਅਪ੍ਰੈਲ ਦੀ।
ਹੂੰ
ਤੇਰਾਂ ਤਰੀਕ ਨੂੰ ਵਿਸਾਖੀ ਆ, ਸਾਰਿਆਂ ਨੂੰ ਪਤਾ ਆਪਾਂ ਨੂੰ। ਜਿਹੜਾ ਵਿਸਾਖੀ ਦਾ ਵੀਰੇ ਬੱਕਰੀਆਂ ਦਾ ਮੇਲਾ ਭਰਨਾ, ਸਵੱਦੀ ਪਿੰਡ ਆ ਸਾਡੇ ਨਾਲ ਹੀ ਆ, ਤਲਵੰਡੀ ਦੇ ਨਾਲ ਹੀ ਸਵੱਦੀ। ਐਸੇ ਪਿੰਡ ਤੋਂ ਦੂਜਾ ਪਿੰਡ ਸਵੱਦੀ ਆ ਜਾਣਾ। ਜੇ ਤਲਵੰਡੀ ਕਲਾਂ ਵਿੱਚ ਦੀ ਜਾਓਗੇ ਤਾਂ ਵੀ ਸਵੱਦੀ ਆਊ, ਨਹੀਂ ਇੱਥੋਂ ਸਿੱਧਾ ਤਲਵੰਡੀ। ਤਲਵੰਡੀ ਬੱਕਰੀਆਂ ਦਾ ਮੇਲਾ ਭਰੂਗਾ ਵੀਰੇ ਗੁਰਦੁਆਰਾ ਝਿੜੀ ਸਾਹਿਬ, ਬਹੁਤ ਵੱਡੀ ਜਗ੍ਹਾ ਉੱਥੇ, ਬੜੀ ਸ਼ਕਤੀ ਵਾਲੀ ਜਗ੍ਹਾ, ਗੁਰੂ ਘਰ ਆ ਉੱਥੇ ਬਹੁਤ ਤਕੜਾ, ਗੁਰੂ ਕੇ ਲੰਗਰ ਆ, ਮੇਲਾ ਬਹੁਤ ਭਰਦਾ, ਬਾਕੀ ਸੰਗਤਾਂ ਵੀ ਬੇਅੰਤ ਜਾਂਦੀਆਂ। ਜਿੰਨੇ ਬੱਕਰੀ ਪਾਲਕ ਵੀਰ ਨੇ, ਸਭ ਨੂੰ ਬੇਨਤੀ ਕਰਦੇ ਆ ਕਿ ਤੇਰਾਂ ਤਰੀਕ ਨੂੰ ਗੁਰਦੁਆਰਾ ਝਿੜੀ ਸਾਹਿਬ, ਜਿਹੜਾ ਕਿ ਚੌਂਕੀ ਮਾਨਾ ਤੋਂ ਰੋਡ ਜਾਂਦਾ ਭੂੰਦੜੀ ਨੂੰ, ਉਸ ਰੋਡ ਦੇ ਉੱਤੇ ਗੁਰਦੁਆਰਾ ਪੈਂਦਾ ਵਾ, ਉੱਥੇ ਬੱਕਰੀਆਂ ਦਾ ਮੇਲਾ ਭਰੂਗਾ ਤੇਰਾਂ ਤਰੀਕ ਨੂੰ। ਵੱਧ ਤੋਂ ਵੱਧ ਪਹੁੰਚਿਓ। ਬਾਰਾਂ ਤਰੀਕ ਦੀ ਮੰਡੀ ਹੋਊਗੀ ਮੁੱਲਾਂਪੁਰ, ਤੇਰਾਂ ਤਰੀਕ ਨੂੰ ਬੱਕਰੀਆਂ ਦਾ ਮੇਲਾ ਸਵੱਦੀ ਕਲਾਂ ਝਿੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਭਰੂਗਾ। ਵੱਧ ਤੋਂ ਵੱਧ ਪਹੁੰਚਿਓ ਵੀਰ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਬਾਬਾ ਜੀ ਦਾ, ਧੰਨਵਾਦ ਕਰ ਦਾਂਗੇ। ਬੱਚੇ ਆਏ ਸੀ, ਚਲੋ ਹੌਸਲਾ ਵਧਾਈ ਵੱਧਦੀ ਹੁੰਦੀ ਆ ਕਿ ਪੈਸੇ ਪੂਸੇ ਕਿਹੜੇ ਪੈਸੇ ਪੂਸੇ ਕਿਹੜੇ ਲੈਣੇ ਹੁੰਦੇ ਨੇ।
ਪੈਸੇ ਨਹੀਂ ਲੈਣੇ ਸੋਤੋਂ।
ਆਪਾਂ ਹੱਸਦੇ ਸੀਗੇ, ਦੇਖਦੇ ਸੀ ਬੱਚੇ ਕਹਿੰਦੇ ਕੀ ਨੇ ਵੀ ਹਾਂ ਇਹਦਾ ਕੰਮ ਉਲਟੀ ਕਹਾਣੀ ਤਾਂ ਨਹੀਂ ਪੈ ਗਈ, ਪਰ ਉਲਟੀ ਨਹੀਂ ਪਈ। ਕਿਉਂ ਬਾਬਾ ਜੀ? ਠੀਕ ਹੈ। ਤੇ ਇਧਰਲੇ ਬੰਨੇ ਦਿਖਾ ਦਿੰਦੇ ਤੁਹਾਨੂੰ, ਇਹ ਬਾਬਾ ਜੀ ਆਉਂਦੇ ਹੁੰਦੇ ਨੇਗੇ, ਮੇਮਣਿਆਂ ਦੀ ਲਾ ਦਿੰਦੇ ਨੇ ਸੇਲ। ਹਰ ਮੰਡੀ ਤੇ ਮੇਮਣਿਆਂ ਦੀ ਸੇਲ ਲੱਗੀ ਹੁੰਦੀ ਹੈ ਉਰੇ। ਕਿਉਂ ਬਾਬਾ ਜੀ?
ਹਾਂਜੀ ਹਾਂਜੀ, ਪੂਰੀ ਗੱਡੀ ਭਰ ਕੇ ਲਿਆਉਂਦੇ ਆ ਜੀ, ਵਧੀਆ ਮਾਲ।
ਇਹ ਤੇ ਹਾਂ ਕਿੰਨੇ ਲਿਆਉਂਦੇ ਆ ਜੀ ਆਪਾਂ ਹਰ ਵਾਰ?
ਐਤਕੀ ਲਿਆਂਦੇ ਆ ਜੀ ਦੋ ਘੱਟ ਚਾਲੀ।
ਅੱਜ ਕਿੰਨੇ ਵੇਚਤੇ ਚੋਂ?
ਹਾਂ, ਇਹਦੇ ਵਿੱਚ ਚਾਰ ਹੈ ਜੀ।
ਹਲੇ ਚਾਰ ਵੇਚੇ ਨੇ।
ਹਾਂ
ਕੀ ਕੀ ਹੈ ਇਹ ਚ ਜੀ?
ਹਾਂਜੀ,
ਕੀ ਕੀ ਹੈ ਇਹਦੇ ਵਿੱਚ? ਬੱਕਰੇ ਮੇਮਣੇ ਵਿੱਚ ਸਾਰੇ?
ਬੱਕਰੇ ਨੇ ਸਾਰੇ। ਹਾਂ, ਇੱਕ ਇੱਕ ਬੱਕਰੀ ਆ, ਆ ਦਿਖਾ ਬੱਕਰੀ ਲੈਂਦੇ, ਇੱਕ ਦੁੱਧ ਵਾਲੀ, ਇੱਕ ਬੱਕਰਾ ਮਗਰ।
ਕੱਲੇ ਬੱਕਰੇ ਕਿਵੇਂ ਛਾਂਟ ਕੇ ਲਿਆਉਂਦੇ ਹੋ ਫਿਰ? ਅੱਛਾ, ਕੱਲੇ ਮੇਮਣੇ ਕਿਵੇਂ ਛਾਂਟ ਕੇ ਲਿਆਉਂਦੇ ਹੋ?
ਬਸ ਮ- ਲੈ ਲੈਣੇ ਮੰਡੀਆਂ ਤੋਂ ਲੈਣੇ ਗਾਹਾਂ ਤੋਂ ਗਾਹਾਂ।
ਪੰਜ ਪੰਜ ਸੌ ਰੁਪਏ ਛੱਡ ਦਿੰਦਾ ਇੱਕ ਮੇਮਣਾ।
ਬਾਹੀ ਦਾ ਬਸ ਹਜ਼ਾਰ ਵੀ ਛੱਡ ਦਿੰਦਾ, ਬਾਈ ਦਾ ਭਾਈ ਘਾਟਾ ਹੀ ਪੈ ਜਾਂਦਾ।
ਅੱਛਾ, ਠੀਕ ਹੈ। ਨਹੀਂ, ਇਹ ਇੱਕ ਜਗ੍ਹਾ ਤੋਂ ਲਏ ਹੋਣੇ ਨੇ, ਅੱਡ ਅੱਡ ਜਗ੍ਹਾ ਤੋਂ?
ਅੱਡ ਅੱਡ ਤੋਂ।
ਠੀਕ ਹੈ। ਲੈ, ਪਿੰਡ ਕਿਹੜਾ ਦੱਸਿਆ ਜੀ ਆਪਾਂ ਨੇ?
ਆਪਣਾ ਮਲੇਰਕੋਟਲਾ ਪੈਂਦਾ, ਰੋਡੀਵਾਲ ਪਿੰਡ ਉੱਥੇ ਲਵੇ।
ਹੂੰ ਇਹ ਕਿੰਨੇ ਕਿੰਨੇ ਮਹੀਨਿਆਂ ਤੋਂ ਕਿੰਨੇ ਕਿੰਨੇ ਮਹੀਨਿਆਂ ਦੇ ਨੇ ਜੀ?
ਇਹ ਵਿੱਚੇ ਹੈਗੇ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੇ।
ਹੂੰ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੇ ਨੇ, ਯਾਨੀ ਕਿ ਪਾਲਣ ਵਾਲੇ ਬੱਚੇ ਨੇਗੇ, ਜਿਹਨੇ ਪਾਲਣੇ ਨੇਗੇ। ਮੁੱਲ ਕਿੰਨਾ ਤੋਂ ਕਿੰਨੇ ਤੱਕ ਆ ਜੀ?
ਇਹ ਮੰਗਦੇ ਪਚਵੰਜਾ ਸੌ ਵੀ ਜਾਂ ਛੇ ਵੀ ਮੰਗ ਲੈਂਦੇ ਆ, ਦੇ ਦਿੰਦੇ ਆ ਪੰਜ ਦਾ।
ਠੀਕ ਆ।
ਪੰਜ ਹਜ਼ਾਰ ਦੀ ਰੇਂਜ ਹੈ ਜੀ, ਕੋਈ ਪੰਜ ਚਾਰ ਸੌ ਇੱਧਰ ਉੱਧਰ ਹੋ ਜਾਂਦਾ ਵਾ, ਕੋਈ ਬਾਹਲਾ ਨਹੀਂ ਹੈਗਾ।
ਹੂੰ ਹੂੰ
ਇਹ ਲੈ ਕੇ ਤਾਂ ਆਉਂਦੇ ਆ ਬੱਕਰੇ ਕਿਉਂਕਿ ਤੁਹਾਨੂੰ ਪਤਾ ਵੀ ਕੁਰਬਾਨੀ ਦੇ ਦਿਨ ਨੇੜੇ ਆਉਂਦੇ ਆ ਈਦ ਦੇ।
ਹੂੰ
ਇੱਕ ਹੁਣ ਈਦ ਹੁਣ ਲੰਘੀ ਆ ਜੀ, ਕਈ ਬੰਦਿਆਂ ਨੂੰ ਨਹੀਂ ਪਤਾ ਹੈਗਾ।
ਹੂੰ
ਈਦ, ਬਕੀਦ, ਬਕਰੀਦ, ਇਹ ਮੁਸਲਮਾਨ ਭਰਾਵਾਂ ਦੇ ਤਿੰਨ ਤਿਉਹਾਰ ਨੇ ਵੱਡੇ।
ਹੂੰ ਹੂੰ
ਜਿਹੜਾ ਇੱਕ ਤਿਉਹਾਰ ਆਉਂਦਾ ਈਦ ਦਾ, ਮੇਨ ਤਿਉਹਾਰ ਜਿਹੜਾ, ਜਿਹਦੇ ਤੇ ਬੱਕਰਿਆਂ ਦੀ ਕੁਰਬਾਨੀ ਲੱਗਦੀ ਆ, ਉਹ ਤਿਉਹਾਰ ਗਾਹਾਂ ਆਊਗਾ।
ਹੂੰ
ਤਕਰੀਬਨ ਲਗਭਗ ਦੋ ਕੁ ਮਹੀਨੇ ਰਹਿ ਗਏ,
ਜੂਨ ਚ ਆਊਗਾ। ਹੂੰ
ਹਾਂ ਜੀ, ਦੋ ਕੁ ਮਹੀਨੇ।
ਦੋ ਕੁ ਮਹੀਨੇ ਰਹਿ ਗਏ ਉਸ ਤਿਉਹਾਰ ਦੇ ਵਿੱਚ। ਤੇ ਉਹਦੇ ਤਿਉਹਾਰ ਦੇ ਸੰਬੰਧ ਦੇ ਵਿੱਚ ਜਿਹੜੇ ਪਰਿਵਾਰ ਨੇ, ਕੋਈ ਜ਼ਰੂਰੀ ਨਹੀਂ ਕਿ ਮੁਸਲਮਾਨ ਭਰਾ ਹੀ ਪਾਲਦੇ ਨੇ, ਸਾਡੇ ਗਰੀਬ ਪਰਿਵਾਰ, ਹਿੰਦੂ ਪਰਿਵਾਰ, ਸਿੱਖ ਪਰਿਵਾਰ ਜਿਹੜੇ ਬੱਕਰੀਆਂ ਦੇ ਕਿੱਤੇ ਨਾਲ ਜੁੜੇ ਨੇ, ਉਹ ਬੱਚਿਆਂ ਦੀ ਪਰਵਰਿਸ਼ ਕਰਦੇ ਆ, ਬੱਚਿਆਂ ਨੂੰ ਪਾਲ ਕੇ ਉਹਨਾਂ ਤੋਂ ਵਧੀਆ ਰੁਪਈਏ ਕਮਾਉਂਦੇ ਆ, ਫਿਰ ਉਹ ਵੇਚਦੇ ਆ।
ਹੂੰ ਹੂੰ ਹੂੰ
ਸਾਡੇ ਮੁਸਲਮਾਨ ਭਰਾ ਨੇ ਜਿਹੜੇ ਵੀਰ, ਉਹ ਲੈ ਲੈਂਦੇ ਨੇ ਕੁਰਬਾਨੀ ਲਈ, ਇਹ ਫਿਰ ਖੱਸੀ ਕਰਕੇ ਇਹਨਾਂ ਨੂੰ ਪਾਲ ਕੇ ਆਪਦੇ ਕੋਲ ਰੱਖ ਲੈਂਦੇ ਨੇ ਤੇ ਗਾਂਹ ਜਿਹੜੇ ਬੱਚੇ ਪਾਲਕੂ ਆ ਉਹ ਲੈ ਵੀ ਜਾਂਦੇ ਨੇ।
ਹੂੰ
ਕਈ ਸਾਡੀਆਂ ਭੈਣਾਂ ਵੀ ਆ, ਜਿੱਦਾਂ ਮੁੱਲਾਂਪੁਰ ਵਿੱਚ ਸ਼ਹਿਰ ਦੇ ਵਿੱਚ ਇੱਕ ਭੈਣ ਆ, ਉਹ ਮੇਰੇ ਤੋਂ ਬੱਚੇ ਲੈਣ ਆਈ।
ਹੂੰ
ਮੈਂ ਕਿਹਾ ਵੀ ਤੁਸੀਂ ਕੀ ਕਰਨੇ ਆ ਭੈਣ ਜੀ ਬੱਚੇ?
ਹੂੰ
ਕਹਿੰਦੇ ਬਾਬਾ ਜੀ ਅਸੀਂ ਪਾਲਦੇ ਹਾਂ ਕੁਰਬਾਨੀ ਲਈ।
ਹੂੰ
ਮੈਨੂੰ ਉਦੋਂ ਪਤਾ ਲੱਗਿਆ ਵੀ ਇਹ ਮੁਸਲਮਾਨ ਫੈਮਿਲੀ ਆ।
ਹੂੰ
ਤੇ ਮੈਂ ਕਿਹਾ ਵੀ, ਕਹਿੰਦੇ ਬਾਬਾ ਜੀ ਸਾਡੇ ਘਰੇ ਆਇਓ। ਚਲੋ ਜਦੋਂ ਮੈਂ ਗਿਆ, ਮੈਂ ਇਹ ਗੱਲ ਤਾਂ ਤੋਰੀ ਆ, ਕਈ ਕਹਿੰਦੇ ਸਾਡੇ ਕੋਲ ਜਗ੍ਹਾ ਹੈ ਨਹੀਂ ਗੀ ਜੀ ਬੱਚੇ ਪਾਲਣ ਨੂੰ।
ਹੂੰ ਹੂੰ ਹਾਂ,
ਜਿੱਦਾਂ ਬੀਬੀਆਂ ਸ਼ਹਿਰਾਂ ਦੇ ਲਵੇ ਜਾ ਕੇ ਦੇਖੋ, ਸਾਈਕਲਾਂ ਦੇ ਜਿਹੜੇ ਵਿੱਚ ਤਾਰਾਂ ਪੈਂਦੀਆਂ ਟਾਇਰਾਂ 'ਚ, ਉਹ ਵੀ ਲਵੇੜਦੀਆਂ, ਵੀਹ ਵੀਹ ਰੁਪਏ, ਵੀਹ ਵੀਹ ਪੈਸੇ ਮਿਲਦੇ ਆ, ਪੱਚੀ ਪੱਚੀ ਪੈਸੇ ਇੱਕ ਤਾਰ ਦੇ ਲਵੇਟਣ ਦੇ। ਜਿਹੜੀ ਸਾਈਕਲ ਦੇ ਵਿੱਚ ਆਪਾਂ ਕਹਿੰਦੇ ਪਲਾਈਆਂ ਇੰਨੀਆਂ ਪੈ ਗਈਆਂ ਜੀ, ਉਹ ਤਾਰਾਂ ਲਵੇੜਦੀਆਂ ਜਾਂ ਕੋਈ ਹੋਰ ਕਿੱਤਾ ਕਰਦੀਆਂ। ਪਹਿਲੀਆਂ ਸਾਡੀਆਂ ਮਾਵਾਂ ਸੂਤ ਕੱਤਦੀਆਂ ਸੀ, ਕਪਾਹ ਕੱਤਦੀਆਂ ਸੀ, ਰੱਸੇ ਵੱਟਦੀਆਂ ਸੀ, ਬਜ਼ੁਰਗ ਵੀ ਸਾਡੇ ਸਣ ਦੇ ਰੱਸੇ ਵੱਟਦੇ ਸੀ। ਅੱਜ ਇਹ ਕਿੱਤਾ ਕਰਨਾ ਬੜਾ ਸੌਖਾ। ਸੁੱਕਾ ਨੀਰਾ ਲੈ ਜਾਓ, ਉਸ ਤੋਂ ਬਾਅਦ ਸੁੱਕੀ ਖੁਰਾਕ ਪਾਈ ਚੱਲੋ। ਉਹ ਬੀਬੀ ਦੇ ਘਰ ਦੇ ਉੱਪਰ ਚਵਾਰੇ 'ਚ ਚਾਰ ਬੱਕਰੇ ਰੱਖੇ ਹੋਏ।
ਠੀਕ ਹੈ ਜੀ।
ਉਹ ਛੋਟੇ ਬੱਚੇ ਮੇਰੇ ਤੋਂ ਲੈ ਗਏ ਤੇ ਮੇਰੇ ਕੋਲੇ ਨਾਮ ਵੀ ਮੈਨੂੰ ਵਿਸਰ ਗਿਆ ਬੱਚੀ ਦਾ। ਉਹ ਕਹਿੰਦੀ ਬਾਬਾ ਜੀ ਮੈਂ ਚਾਰ ਬੱਚੇ ਪਾਲਣੇ, ਮੈਂ ਸਾਲ ਦਾ ਖਰਚਾ ਕੱਢ ਲੈਣੀ ਇਹਨਾਂ ਤੋਂ, ਜਿਹੜਾ ਮੇਰੇ ਘਰ ਦਾ ਖਰਚਾ ਨਾ ਸਾਲ ਦਾ ਰਾਸ਼ਨ ਪਾਣੀ ਦਾ, ਮੈਂ ਚਾਰ ਬੱਚਿਆਂ ਤੋਂ ਕੱਢ ਲੈਣੀ ਆ।
ਠੀਕ ਹੈ ਜੀ। ਹਾਂ।
ਮੈਂ ਦੱਸ ਵੀ ਦਿੰਦਾ ਤੁਹਾਨੂੰ, ਲੋਕ ਕਲਾ ਮੰਚ ਆ, ਗੁਰਸ਼ਰਨ ਕਲਾ ਭਵਨ, ਲੋਕ ਕਲਾ ਮੰਚ, ਉਹਦੇ ਨਾਲ ਉਹ ਬੀਬੀ ਦਾ ਨੇੜੇ ਉੱਥੇ ਘਰ ਆ।
ਹੂੰ ਠੀਕ ਹੈ।
ਬਾਬਾ ਜੀ ਉਹ ਆਪਣੇ ਘਰ ਦੇ ਉੱਪਰ ਛੱਤ ਦੇ ਉੱਤੇ ਬੱਚੇ ਪਾਲਦੀ ਆ। ਅਸੀਂ ਕਿਉਂ ਨਹੀਂ ਪਾਲ ਸਕਦੇ?
ਠੀਕ ਹੈ ਜੀ। ਹੂੰ ਹੂੰ
ਅਸੀਂ ਕਰਦੇ ਨਹੀਂ। ਕਈ ਤਾਂ ਮੈਨੂੰ ਗਾਲਾਂ ਵੀ ਕੱਢਦੇ ਹੋਣਗੇ, ਚਲੋ ਮੈਨੂੰ ਕਮੈਂਟ ਤਾਂ ਹਜੇ ਤੱਕ ਨਹੀਂ ਕਿਸੇ ਨੇ ਕੀਤਾ।
ਹਾਂ
ਕਈ ਤਾਂ ਇਹ ਕਹਿੰਦੇ ਹੋਣਗੇ ਬਾਬਾ ਸਾਨੂੰ ਕਹੀ ਜਾਂਦਾ ਵੀ ਕਰਦੇ ਨਹੀਂ ਕੁਛ, ਹੋ ਸਕਦਾ ਮੇਰੇ ਤੋਂ ਵੱਧ ਕਰਦੇ ਹੋਣ, ਪਰ ਭਰਾਵੋ ਕਰਨਾ ਜ਼ਰੂਰੀ ਆ।
ਹਾਂ ਹਾਂ
ਮਾਂ ਪਿਓ ਦੀ ਇੱਜ਼ਤ, ਆਪਣੀ ਇੱਜ਼ਤ, ਆਪਣੇ ਸਮਾਜ ਦੀ ਇੱਜ਼ਤ, ਆਪਣੇ ਪੰਜਾਬ ਦੀ ਇੱਜ਼ਤ ਸਭ ਤੋਂ ਵੱਡੀ ਅੱਜ ਦਾਅ ਤੇ ਲੱਗੀ ਹੋਈ ਆ।
ਹੂੰ
ਇਹਨੂੰ ਬਚਾਉਣਾ ਆਪਣੇ ਹੱਥ ਬੱਚਾ। ਪਰ ਪੰਜਾਬ ਦੇ ਵਿੱਚ ਸੂਰਮੇ ਵੀ ਬੜੇ ਨੇ, ਪੰਜਾਬ ਦੇ ਵਿੱਚ ਗਦਾਰ ਵੀ ਬੜੇ ਨੇ, ਪੰਜਾਬ 'ਚ ਟੋਟ ਵੀ ਬੜੇ ਨੇ, ਪੰਜਾਬ ਦੇ ਵਿੱਚ ਕਿਰਤ ਕਰਨ ਵਾਲੇ ਵੀ ਬੜੇ ਨੇ, ਪਰ ਮੁੱਲ ਉਹਨਾਂ ਦਾ ਪੈਂਦਾ ਸੂਰਮਿਆਂ ਦਾ ਜਾਂ ਕਿਰਤੀਆਂ ਦਾ ਜਾਂ ਦਾਨੀਆਂ ਦਾ।
ਹੂੰ ਹੂੰ
ਬਾਕੀ ਜਿਹੜੇ ਦੂਜੇ ਆ ਉਹਨਾਂ ਨੂੰ ਲਾਹਨਤਾਂ ਪੈਂਦੀਆਂ ਨੇ। ਇਸ ਲਈ ਸਾਰੇ ਨੌਜਵਾਨ ਜਿੰਨੇ ਤੁਸੀਂ ਆਏ ਹੋ, ਵਧਾਈ ਦੇ ਪਾਤਰੋਂ, ਜੁੜੋ, ਕਿਰਤ ਕਰੋ। ਜ਼ਰੂਰੀ ਨਹੀਂ ਕਿ ਜੇ ਮੈਂ ਤੁਹਾਨੂੰ ਕਹਿੰਦਾ ਬੱਕਰੀਆਂ ਪਾਲਣੀਆਂ, ਬੱਕਰੀਆਂ ਪਾਲੋ, ਤੁਹਾਨੂੰ ਹੋਰ ਕਿੱਤਾ ਵਧੀਆ ਮੁਰਗੀ ਪਾਲਣ ਦਾ ਕਿੱਤਾ ਵਾ, ਸੂਰ ਪਾਲਣ ਦਾ ਕਿੱਤਾ ਵਾ, ਗਊ ਪਾਲਣ ਦਾ ਕਿੱਤਾ ਵਾ, ਮੱਝ ਪਾਲਣ ਦਾ ਕਿੱਤਾ ਵਾ, ਕਰੋ ਕੋਈ ਨਾ ਕੋਈ ਕਿੱਤਾ।
ਹੂੰ ਹੂੰ
ਭੁੱਖੇ ਨਹੀਂ ਆਪਾਂ ਮਰਨਾ, ਆਪਾਂ ਕਰਕੇ ਵਿਖਾਉਣਾ। ਹੋ ਸਕਦਾ ਵੀ ਕੱਲ੍ਹ ਨੂੰ ਆਪਣਾ, ਜਿੱਦਾਂ ਆਪਾਂ ਅੱਜ ਰਡੌਂਡੀ ਪਿੱਟੀ ਆ ਜੀ, ਸਾਡਾ ਦੇਸ਼ ਅਲੱਗ ਹੋਣਾ ਚਾਹੀਦਾ, ਜੇ ਹੋਣਾ ਚਾਹੀਦਾ। ਦੁਨੀਆ ਅੱਡ ਹੁੰਦੀ ਆਈ ਆ, ਭਰਾ ਭਰਾ ਅੱਡ ਹੁੰਦੇ ਆਏ ਨੇ। ਕੱਲ੍ਹ ਨੂੰ ਸਾਡਾ ਦੇਸ਼ ਅਲੱਗ ਹੋ ਗਿਆ, ਸਾਡੇ ਹੱਥ ਦੇ ਵਿੱਚ ਹੁਨਰ ਚਾਹੀਦਾ, ਸਾਡੇ ਹੱਥ ਵਿੱਚ ਹੁਨਰ ਚਾਹੀਦਾ।
ਹੂੰ ਹੂੰ
ਸਾਡੀ ਜਿਹੜੀ ਧਰਤੀ ਆ ਸੋਨਾ ਪੈਦਾ ਕਰਦੀ ਆ, ਸੋਨਾ ਸੋਨਾ ਪੈਦਾ ਕਰਦੀ ਆ।
ਸਹੀ ਗੱਲ ਆ।
ਇਹਦੀ ਐਗਜ਼ਾਮਪਲ ਇੱਕੋ ਹੀ ਆ। ਅੱਗੇ ਨਿੱਕੇ ਨਿੱਕੇ ਹੁੰਦੇ ਆਪਾਂ ਇੱਕ ਮਿੱਟੀ ਦੇ ਖਿਡੌਣੇ ਬਣਾਉਂਦੇ ਸੀ, ਤਰਸੇਮ ਸਿੰਘ ਜੀ, ਛੋਟੇ ਹੁੰਦੇ।
ਹੂੰ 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 ਸਹੀ ਗੱਲ ਆ।
ਅੱਜ ਵਾਲੇ ਜਵਾਕ ਤਾਂ ਨਹੀਂ ਬਣਾਉਂਦੇ ਕਿਉਂਕਿ ਰੈਡੀਮੇਡ ਖਿਡੌਣੇ ਆ ਗਏ। ਮਿੱਟੀ ਦਾ ਖਿਡੌਣਾ ਬਣਾ ਕੇ ਉਹ 'ਤੇ ਨਾ ਸਿਰ ਦੇ ਵਿੱਚ ਹੱਥ ਫੇਰ ਕੇ ਉਹਦੇ 'ਤੇ ਹੱਥ ਫੇਰਦੇ ਤੇ ਉਹਤੇ ਚਮਕ ਆ ਜਾਂਦੀ ਸੀ ਮਿੱਟੀ ਦੇ ਉੱਪਰ।
ਹੂੰ
ਇਹ ਸੋਨਾ ਉੱਗਦੀ ਆ, ਸਾਡੀ ਧਰਤੀ ਆ, ਇਹਨੂੰ ਸੰਭਾਲਣ ਦਾ ਸਾਡਾ ਫਰਜ਼ ਬਣਦਾ। ਨਸ਼ਿਆਂ ਤੋਂ ਰਹਿਤ ਹੋਈਏ, ਦਾੜ੍ਹੀ ਕੇਸ ਕੱਟਣੇ ਛੱਡੀਏ, ਨਸ਼ੇ ਕਰਨੇ ਛੱਡੀਏ, ਗੁਰਸਿੱਖ ਬਣੀਏ। ਵਿਸਾਖੀ ਆਉਂਦੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਸਾਜਿਆ। ਕਿਉਂ ਸਾਜਿਆ ਸੀ ਸਾਰੇ ਜਾਣਦੇ ਆ, ਉਹਦਾ ਕੀ ਇਤਿਹਾਸ ਆ ਸਾਰੇ ਜਾਣਦੇ ਆ, ਪਰ ਅਸੀਂ ਮੰਨਦੇ ਨਹੀਂ ਉਹਨੂੰ।
ਹੂੰ ਹੂੰ
ਅਸੀਂ ਕਹਿ ਦਿੰਦੇ ਆ ਕਿ ਅਸੀਂ ਅਨੰਦਪੁਰ ਦੇ ਵਾਸੀ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਸੀਂ ਸਿੱਖ ਹਾਂ, ਪਰ ਕਹਿਣੀ ਵਿੱਚ ਸਿੱਖ ਆ, ਕਰਨੀ ਵਿੱਚ ਬਣੋ। ਜੇ ਉਸ ਦਿਨ ਅਸੀਂ ਬਣ ਗਏ, ਸਾਨੂੰ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ। ਅਸੀਂ ਘਰ ਦੇ ਵਿੱਚ ਹੀ ਬਾਦਸ਼ਾਹ ਵਾਂ, ਸਾਨੂੰ ਪਾਤਸ਼ਾਹ ਬਣਾ ਕੇ ਗਏ ਮਹਾਰਾਜ, ਪਾਤਸ਼ਾਹੀਆਂ ਦੇ ਸਾਨੂੰ ਮਾਲਕ ਬਣਾ ਕੇ ਗਏ ਨੇ। ਵਿਸਾਖੀ ਦਾ ਤਿਉਹਾਰ ਆ ਰਿਹਾ, ਇਕੱਲੀ ਕਣਕ ਵੱਢਣ ਦਾ ਸ਼ੌਂਕ ਨਾ ਰੱਖਿਆ ਕਰੋ, ਜਾਂ ਇਹ ਨਾ ਵੀ ਮੇਲਿਆਂ 'ਤੇ ਜਾਣ ਦਾ ਸ਼ੌਂਕ ਨਾ ਰੱਖਿਆ ਕਰੋ। ਜੋ ਸਾਡਾ ਇਤਿਹਾਸ ਆ, ਸਾਡਾ ਵਿਰਸਾ ਵਾ, ਉਹਨੂੰ ਵੀ ਯਾਦ ਕਰੀਏ, ਉਸ ਵਿਰਸੇ ਦੇ ਨਾਲ ਜੁੜੀਏ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬਾਬਾ ਜੀ ਮੁੱਲਾਪੁਰ ਵਾਲੇ ਸੁਰਿੰਦਰ ਸਿੰਘ ਜੀ ਖਾਲਸਾ ਦਾ। ਬਹੁਤ ਚੰਗੀਆਂ ਤੇ ਕੀਮਤੀ ਗੱਲਾਂ ਹੁੰਦੀਆਂ ਨੇ। ਆਪਾਂ ਇਹਨਾਂ ਦੀਆਂ ਰੀਲਾਂ ਕੱਟ ਕੱਟ ਕੇ ਵੀ ਤੁਹਾਨੂੰ ਦਿਖਾਉਂਦੇ ਹੁੰਦੇ ਹੈਗੇ ਤੇ ਸ਼ੇਅਰ ਵੀ ਬਹੁਤ ਕਰਦੇ ਨੇ, ਬਹੁਤ ਸਾਰੇ ਵਿਊ ਵੀ ਆਉਂਦੇ ਨੇ, ਠੀਕ ਆ ਨਾ। ਕੀਮਤੀ ਗੱਲਾਂ ਹੁੰਦੀਆਂ ਨੇਗੀਆਂ ਤੇ ਮੰਡੀ ਤੇ ਪਹੁੰਚਿਆ ਕਰੋ ਮੁੱਲਾਪੁਰ ਹਰ ਸ਼ਨੀਵਾਰ, ਦਾਖਾ, ਜ਼ਿਲ੍ਹਾ ਲੁਧਿਆਣਾ। ਧੰਨਵਾਦ।